ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਸਿੰਘਾਂ ਵਾਲੇ ਦੇ ਵਿੱਚ। ਸਿੰਘਾਂ ਵਾਲਾ ਪਿੰਡ ਆ ਜਿਹੜਾ ਮੋਗੇ ਜ਼ਿਲ੍ਹੇ ਦਾ ਪਿੰਡ ਆ। ਮੋਗੇ ਤੋਂ ਕੋਟਕਪੂਰਾ ਬਾਘਾ ਪੁਰਾਣਾ ਰੋਡ ਆ ਜਿਹੜਾ, ਉਸ ਰੋਡ ਦੇ ਉੱਤੇ ਇਹ ਪਿੰਡ ਰਹਿ ਜਾਂਦਾ ਵਾ ਮਿੱਤਰੋ। ਘਰੇਲੂ ਪਰਿਵਾਰ ਦੇ ਘਰੋਂ ਇੱਕ ਵੀਡੀਓ ਫਿਲਮਾਉਣ ਲੱਗਾ ਵਾ। ਝੋਟੀ ਵਿਕਾਊ ਆ ਬਾਈ ਹੁਣਾਂ ਦੇ ਮਿੱਤਰੋ। ਕਿੰਨਵਾਂ ਸੂਆ ਵਾ, ਕਿੰਨੇ ਦਿਨ ਇਹਦੇ ਬਾਕੀ ਆ, ਕੀ ਬਾਈ ਹੁਣੀ ਰੇਟ ਕਰਦੇ ਆ, ਆਓ ਕਰਦੇ ਆ ਗੱਲਬਾਤ ਸਾਰੀ। ਇੱਕ ਬਾਈ ਹੁਣਾਂ ਦੇ ਕੋਲੇ 20 ਮਾਡਲ ਨਵੀਂ ਤੂੜੀ ਵਾਲੀ ਮਸ਼ੀਨ ਆ, ਉਹਦੇ ਬਾਰੇ ਜਾਣਕਾਰੀ ਲੈਣੀ ਆਪਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਮਹਾਰਾਜ?
ਵਧੀਆ ਜੀ, ਵਧੀਆ, ਠੀਕ ਠਾਕ।
ਸਿਹਤਾਂ ਦੇ ਪਰਿਵਾਰ ਵੀਰੇ ਠੀਕ ਆ?
ਵਧੀਆ ਜੀ, ਸਾਰੇ ਠੀਕ ਹੈ ਜੀ।
ਆਪਣਾ ਨਾਮ ਦੱਸ ਦਈਏ ਬਾਈ ਇੱਕ।
ਮੇਰਾ ਨਾਮ ਜੀ ਜਗਸੀਰ ਸਿੰਘ।
ਸਨੋ ਬਾਈ।
ਹਾਂਜੀ, ਸਾਨੂੰ ਬਸੰਤ ਸਿੰਘ।
ਠੀਕ ਹੈ, ਘਰ ਆਪਣਾ ਕਿਹੜੀ ਸੜਕ ਤੇ ਰਹਿ ਗਿਆ ਵੀਰੇ?
ਘਰ ਆਪਣਾ ਜਿਹੜਾ ਬਾਈ ਇਹ ਜਿਹੜਾ ਆਪਣੀ ਆਉਂਦੀ ਆ ਬਾਹਰਲੀ ਫਿਰਨੀ ਹੈ ਛਿਪ ਦੇ ਪਾਸੇ ਵਾਲੀ।
ਸ਼ਿਵ ਦੇ ਪਾਸੇ ਬਾਹਰ।
ਹਾਂ, ਸਿਵਿਆਂ ਵਾਲਾ ਰਾਹ ਇੱਥੇ ਨੇੜੇ ਪੈਂਦਾ। ਹਾਂਜੀ।
ਅੱਛਾ ਵੀਰੇ, ਝੋਟੀ ਵੇਚਣੀ ਹੈ, ਇਹ ਕਿਹੜਾ ਸੂਆ ਬਾਈ ਯਾਰ?
ਇਹ ਬਾਈ ਜੀ ਪਹਿਲਣ ਝੋਟੀ ਹੈ ਜੀ।
ਪਹਿਲਣ ਹੀ ਹੈ ਵੀਰੇ।
ਹਾਂਜੀ ਹਾਂਜੀ, ਪਹਿਲੇ।
ਕਿੰਨੇ ਦਿਨ ਲੈ ਜੂਗੀ ਬ੍ਰਦਰ ਹਜੇ?
ਬਸ ਜੀ ਹੁਣ ਤਾਂ ਇਹ 2-4 ਦਿਨ ਦੀ ਗੱਲ ਹੀ ਆ।
ਠੀਕ ਹੈ ਬਾਈ, ਵੀ ਮੰਨ ਲਾ ਕਹਿਣ ਤੋਂ 5-6 ਦਿਨ ਰੱਖ ਲਈਏ ਇੱਥੇ ਵਿੱਚ ਵਿੱਚ ਸੂ ਜੂਗੀ ਹਨਾ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਤੇ ਵੀਰੇ ਕੋਈ ਟੀਕੇ ਟੂਕੇ ਦਾ ਪਤਾ ਇਹਦਾ ਕਿਹੜਾ ਦੀ ਹੈ ਇਹ ਕਿ ਨਹੀਂ?
ਇਹਨੂੰ ਦੇਖੋ ਜੀ, ਸਰਕਾਰੀ ਸੀਮਨ ਨਹੀਂ ਲੱਗਿਆ ਜੀ, ਜਿਹੜਾ ਸਾਡੇ ਪਿੰਡ ਦੇ ਜਿਹੜਾ ਸਰਕਾਰੀ ਡਾਕਟਰ ਹੁੰਦਾ ਉਹ।
ਸਰਕਾਰੀ ਸੀਮਨ ਇਹਦੇ ਆਪਦੇ ਦਾ ਤਾਂ ਨਹੀਂ ਪਤਾ ਆਪਾਂ ਨੂੰ ਹਨਾ।
ਹਾਂਜੀ, ਨਹੀਂ ਜੀ ਨਹੀਂ, ਆਪਣੇ ਘਰੇਲੂ ਘਰ ਦੀ ਝੋਟੀ ਹੈ ਪਹਿਲਾਂ।
ਠੀਕ ਹੈ ਵੀਰੇ, ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਉਹਦਾ ਸੀਗਾ ਜੀ 11-12 ਕਿਲੋ ਦੇ ਕਰੀਬ ਜੀ।
ਠੀਕ ਹੈ ਵੀਰੇ, ਇਹਦਾ ਰੇਟ ਬਾਈ ਕੀ ਰੱਖਾਂਗੇ ਵੀਰੇ ਆਪਾਂ?
ਰੇਟ ਆਪਾਂ ਜੀ ਇਹਦਾ 85,000 ਰੁਪਏ ਜੀ।
85,000 ਰੁਪਏ ਮਾਣ ਤਾਣ ਵਿੱਚੋਂ ਵੀਰੇ।
ਬਾਕੀ ਕੋਈ ਮੌਕੇ ਤੇ ਹੋ ਜਾਊਗਾ ਜੀ, ਆਪਾਂ ਜਾਇਜ਼ ਹੀ ਮੰਗੇ, ਜ਼ਿਆਦਾ ਨਹੀਂ ਮੰਗੇ।
ਠੀਕ ਹੈ ਬਾਈ, ਤੋਂ ਵੀਰੇ ਇੱਕ ਤੋਰੀ ਬਾਈ ਖੋਲੀ ਮਾੜਾ ਜਿਹਾ। ਲੈ ਵੀ ਮਿੱਤਰੋ, ਬਹੁਤ ਲੇਵਾ ਵਿਖਾਈ ਤਾਂ ਹੁਣ ਖੜੀ ਬਹੁਤ ਵਧੀਆ ਬਾਈ, ਅੱਗੇ ਖੜੀ ਮਾੜਾ ਜਿਹਾ ਵੇਖੋ ਮਿੱਤਰੋ, ਕਿਉਂਕਿ ਮਾੜਾ ਜਿਹਾ ਭਾਲਾ ਪਤਾ ਨਹੀਂ ਪਾਸਾ ਇਹ, ਹੁਣ ਤੁਸੀਂ ਆ ਕੇ ਵੇਖ ਲਓ, ਭਾਲੀ ਲੱਗਦੀ ਹੈ ਇੱਕ ਪਾਸੇ ਨੂੰ ਨਾ ਮੈਨੂੰ।
ਹਾਂਜੀ
ਤੋਰ ਦੇ ਬਾਈ, ਖੋਲ ਦੇ ਮਾੜੀ, ਇੱਥੇ ਹੀ ਘੁਮਾ ਦਿਓ ਵਿੱਚ ਦੀ, ਕੋਈ ਗੱਲ। ਲੈ ਵੀ ਮਿੱਤਰੋ, ਘਰੇ ਰੱਖਣ ਵਾਲੇ ਭਰਾ ਦੇ ਲਈ ਗਹਿਣਾ ਚਾਹੀਦਾ, 10 ਕਿਲੋ ਦੁੱਧ ਪਹਿਲਣ ਝੋਟੀ ਦੇਈ ਜਾਊਗੀ ਟੋਰਨ ਨਾਲ। ਵੱਡੀ ਗੱਲ ਇਹ ਆ ਵੀ ਬਾਈ ਆਹ ਭਾਅ ਆ ਜਿਹੜਾ 85-90 ਵਾਲਾ, ਤੁਹਾਨੂੰ ਵੀ ਪਤਾ ਇਹਨਾਂ ਦਿਨਾਂ ਦੇ ਵਿੱਚ ਘੱਟ ਭਾਅ ਮੱਥੇ ਲੱਗਦਾ। ਝੋਟੀ ਨਵਾਂ ਹਾਣ ਆ, ਲੇਵੇ ਭਾਂਡੇ ਵਾਲੀ ਆ, ਸੋਹਣੀ ਤਿਆਰ ਹੋ ਜੂਗੀ। ਥੱਲੇ ਦੇ ਦਿਨ ਹਜੇ 5-7 ਕੱਢ ਜਾਣੇ ਆ, ਥਣ ਚੰਗਾ ਲੱਗਾ ਹੋਇਆ ਇਹਨੂੰ ਦੇਖ ਸਕਦੇ ਹੋ। ਉਮਰ ਕਿੰਨੀ ਕੁ ਦੀ ਹੋਊਗੀ ਵੀਰੇ?
ਹਾਂਜੀ।
ਉਮਰ ਬਾਈ
ਉਮਰ ਇਹ 3 3.5 ਸਾਲ ਇੰਨੇ ਕੁ ਦੀ।
ਚੌਗੀ ਕੁ ਹੋਊਗੀ ਹਨਾ ਮੈਂ ਤਾਂ।
ਹਾਂ ਹਾਂਜੀ ਹਾਂਜੀ।
ਠੀਕ ਠੀਕ ਹੈ ਬਾਈ।
ਬਾਕੀ ਆਪਾਂ ਨੂੰ ਤੁਹਾਨੂੰ ਪਤਾ ਜੀ ਘਰੇਲੂ ਕੰਮ ਆ।
ਲੈ ਬਾਈ, ਕੋਈ ਇਹਦੇ ਬਾਰੇ ਬਾਹਲਾ ਨਹੀਂ, ਤੁਸੀਂ ਦੰਦ ਪੱਟ ਕੇ ਆਪ ਵੇਖ ਲਿਓ।
ਹਾਂਜੀ।
ਇਹਨਾਂ ਦੱਸ ਸਕਦੇ ਆ ਝੋਟੀ ਪਹਿਲਣ ਆ, ਮਾਂ ਦਾ ਦੁੱਧ ਦੱਸ ਸਕਦੇ, ਉਮਰ ਤੁਹਾਨੂੰ ਆਈਡੀਆ ਜਾਂ ਦੱਸਤਾ।
ਹੂੰ।
ਬਾਕੀ ਝੋਟੀ ਥੱਲੋਂ ਚੰਗੀ ਆ, ਲੇਵੇ ਭਾਂਡੇ ਵਾਲੀ ਆ, ਖੁੱਲੀ ਡੁੱਲੀ ਆ। ਇੱਕ ਬਾਈ ਉਹਨਾਂ ਦੇ ਕੋਲੇ 20 ਮਾਡਲ ਮਸ਼ੀਨ ਆ। ਅੱਛਾ ਬਾਈ, ਮਸ਼ੀਨ ਆਪਣੇ ਕੋਲੇ ਜਿਹੜੀ ਉਹ ਕਿਹੜਾ ਮਾਡਲ ਆ?
ਉਹ ਬਾਈ ਜੀ 20 ਮਾਡਲ ਆ ਜੀ, KS।
KS ਆ। ਤੇ ਕਿੰਨੇ ਸੀਜ਼ਨ ਚੱਲ ਗਈ ਵੀਰੇ ਉਹ?
ਹਾਂਜੀ ਹਾਂਜੀ। ਉਹਦੇ ਬਾਈ ਜੀ ਉਹ 20 ਮਾਡਲ ਚਾਰ ਹੀ ਲੱਗੇ ਜੀ ਉਹਦੇ, ਤੇ ਬਲੇਡ ਇੱਕ ਪਾਸੇ ਦੇ ਜੇ ਨਵੇਂ ਪਏ ਆ ਜੀ ਉਹਦੇ।
4 ਸੀਜ਼ਨ। ਠੀਕ ਆ ਬਾਈ, ਤੇ ਨਹੀਂ ਮੈਂ ਫਿਰ ਸੋਚੀਏ 4 ਸੀਜ਼ਨ ਲੱਗੇ ਫਿਰ ਤਾਂ ਵਧੀਆ ਪਈ ਹੋਣੀ ਹੋ ਨਾ।
ਹਾਂਜੀ। ਹਾਂ, ਨਹੀਂ ਬਹੁਤ ਸੰਭਾਈ ਵਾਲੀ ਮਸ਼ੀਨ ਹੈ ਜੀ ਆਪਣੀ, ਹਜੇ ਵੀ ਉਹ ਤੁਹਾਨੂੰ ਦਿਖਾਉਂਦੇ ਮਤਲਬ ਕਿ ਨਹੀਂ, ਉਹ ਪਿੱਛੇ ਢਕੀ ਵੀ ਆ।
ਹਾਂ, ਉਹ ਮਸ਼ੀਨ ਢੱਕੀ ਹੋਈ ਆ ਬਾਈ ਪਿੱਛੇ, ਤਾਂ ਕਰਕੇ ਨਹੀਂ ਤੁਹਾਨੂੰ ਮੰਨਦਾ ਵਿਖਾਉਂਦੇ ਕਿਉਂਕਿ
ਹਾਂਜੀ, ਬਾਕੀ ਆ ਕੇ ਜੇ ਕੋਈ ਆਊਗਾ ਆਪਾਂ ਉਹਨੂੰ ਦਿਖਾ ਦਾਂਗੇ, ਉਦੋਂ ਬਾਹਰ ਕੱਢ ਕੇ ਦਿਖਾ ਦਾਂਗੇ।
ਹਾਂ, ਉਦੋਂ ਬਾਹਰ ਕੱਢ ਕੇ ਵਿਖਾ ਜਿਹੜੇ ਭਰਾ ਨੂੰ। ਇਹ ਤਾਂ ਆਹ ਰੀਪਰ ਨਾ ਸੋਚ ਲਓ ਜਿਹੜਾ ਸਾਹਮਣੇ ਖੜਾ, ਇਹ ਤਾਂ ਵੈਸੇ ਆਂਦੇ ਪਿੱਛੇ ਖੜਿਆ ਹੋਇਆ ਉਹ।
ਹਾਂਜੀ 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 ਹਾਂਜੀ।
ਤੁਹਾਨੂੰ ਮੰਨ ਲਓ ਬਾਈ ਹੁਣੀ ਫੋਟੋ, ਵੀਡੀਓ ਫੋਟੋ ਹੈਗੀ ਹੈ ਤੁਹਾਡੇ ਕੋਲੇ?
ਹਾਂ, ਕੋਈ ਦੇਖਿਓ ਜੇ ਫੋਨ ਦੇ ਵਿੱਚ ਹੋਈ ਤਾਂ ਆਪਾਂ ਦਿਖਾ ਦਾਂ, ਬਾਕੀ ਜੇ ਕੋਈ ਆਊਗਾ ਤਾਂ ਆਪਾਂ ਉਹਨੂੰ ਵੈਸੇ ਦਿਖਾ ਦਾਂਗੇ, ਕੱਢ ਕੇ ਦਿਖਾ ਦਾਂਗੇ।
ਹਾਂ, ਮੈਂ ਤੁਹਾਨੂੰ ਬਾਅਦ ਚ। ਨੰਬਰ ਕਿੰਨਾ ਬਾਈ ਆਪਣਾ?
ਆਪਣਾ ਨੰਬਰ ਹੈਗਾ ਜੀ 88470 77972।
ਜੀ। ਠੀਕ ਹੈ, ਇੱਕ ਵਾਰੀ ਹੋਰ ਬੋਲ ਦਈਏ ਜੀ।
ਹਾਂਜੀ, 88470 77972।
ਜੀ, ਠੀਕ ਹੈ ਬਈ, ਇਸ ਨੰਬਰ ਤੇ ਵੀਰੇ ਨਾਲ ਕਰ ਲਿਓ ਮਿੱਤਰੋ ਤੁਸੀਂ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਸਿੰਘਾਂ ਵਾਲਾ ਤੇ ਜ਼ਿਲ੍ਹਾ ਮੋਗਾ।